ਸਤਿ ਸ਼੍ਰੀ ਅਕਾਲ, dainiksavera ਦੇ ਵਿੱਚ ਤੁਹਾਡਾ ਸਵਾਗਤ ਹੈ। ਜਲੰਧਰ ਦੇ ਵਿੱਚ ਸਾਬਕਾ ਸਰਪੰਚ ਦਾ ਤੇਜ਼ ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਦਹਿਸ਼ਤ ਵਰਗਾ ਮਾਹੌਲ ਜਿਹੜਾ ਹੈ ਉਹ ਪਿੰਡ ਦੇ ਵਿੱਚ ਬਣਿਆ ਹੋਇਆ ਹੈ। ਜਲੰਧਰ ਦੇ ਪਿੰਡ ਲਖਣਪਾਲ ਦਾ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਦੇ ਅੰਦਰ ਸਾਬਕਾ ਪੰਚ ਕਾਮਰੇਡ ਗੁਰਮੇਲ ਰਾਮ ਦਾ ਕਤਲ ਕਰ ਦਿੱਤਾ ਗਿਆ ਹੈ। ਦੱਸਦੀ ਕਿ ਸਾਬਕਾ ਸਰਪੰਚ ਸੀ ਇਹ ਬਜ਼ੁਰਗ ਵਿਅਕਤੀ, ਜਿਸ ਦਾ ਤੇਜ਼ ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਲਖਨਪਾਲ ਦਾ ਲਖਨਪਾਲ ਪਿੰਡ ਦਾ ਨਾਮ ਦੱਸਿਆ ਜਾ ਰਿਹਾ, ਜੋ ਕਿ ਜਲੰਧਰ ਦੇ ਅਧੀਨ ਆਂਦਾ ਹੈ, ਜਿੱਥੇ ਇੱਕ ਵੱਡੀ ਵਾਰਦਾਤ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਵਿਅਕਤੀ ਸੈਰ ਕਰਨ ਗਿਆ ਸੀ ਤਾਂ ਇਸੀ ਦੌਰਾਨ ਕੁਝ ਅਣਪਛਾਤੇ ਵਿਅਕਤੀ ਇਸ ਨੂੰ ਪੈ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਤੇਜ਼ ਧਾਰ ਹਥਿਆਰਾਂ ਦੇ ਨਾਲ ਇਸ ਬਜ਼ੁਰਗ ਵਿਅਕਤੀ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਇਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦੱਸਦੀ ਕਿ ਜਲੰਧਰ ਦੇ ਅਧੀਨ ਪੈਂਦੇ ਪਿੰਡ ਲਖਨਪਾਲ ਦਾ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿੱਥੇ ਸਾਬਕਾ ਸਰਪੰਚ ਕਾਮਰੇਡ ਗੁਰਮੇਲ ਰਾਮ ਦਾ ਕਤਲ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਮੌਕੇ ਤੇ ਜਿਹੜਾ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਪੁਲਿਸ ਵੀ ਮੌਕੇ ਤੇ ਪਹੁੰਚ ਗਈ, ਜਿਸ ਦੇ ਵੱਲੋਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਸਾਰੇ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਸੈਰ ਕਰਨ ਗਏ ਬਜ਼ੁਰਗ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ, ਜੋ ਕਿ ਪਿੰਡ ਦਾ ਸਾਬਕਾ ਸਰਪੰਚ ਸੀ ਅਤੇ ਇਹ ਵੀ ਕਿਹਾ ਜਾ ਰਿਹਾ ਸੀ ਕਿ ਨਸ਼ਾ ਵਿਰੁੱਧ ਮੁਹਿੰਮ ਦੇ ਐਸ ਆਗੂ ਸਨ, ਜਿਹੜੀ ਉਹਨਾਂ ਦੇ ਵੱਲੋਂ ਇੱਕ ਮੁਹਿੰਮ ਦਾ ਆਗਾਜ਼ ਕੀਤਾ ਸੀ ਪਿੰਡ ਵਾਲਿਆਂ ਵੱਲੋਂ, ਤਾਂ ਇਹ ਜਿਹੜਾ ਉਸ ਮੁਹਿੰਮ ਦੇ ਮੁਖੀ ਸਨ ਜਿਸ ਦਾ ਕਤਲ ਕਰ ਦਿੱਤਾ ਗਿਆ। ਉੱਥੇ ਹੀ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਅਜਿਹਾ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਜਿਹੜੇ ਨਸ਼ਾ ਛਡਾਓ ਜਿਹੜੀ ਉਹਨਾਂ ਦੇ ਵੱਲੋਂ ਮੁਹਿੰਮ ਪਿੰਡ ਦੇ ਵੱਲੋਂ ਛੇੜੀ ਹੋਈ ਸੀ, ਉਸ ਦਾ ਇੱਕ ਵਾਰ ਪਹਿਲਾਂ ਵੀ ਮੁਖੀ ਦਾ ਕਤਲ ਹੋ ਚੁੱਕਿਆ ਤੇ ਦੂਜੀ ਵਾਰਦਾਤ ਹੈ ਜਿੱਥੇ ਇੱਕ ਵਾਰ ਫਿਰ ਜਿਹੜਾ ਪਿੰਡ ਦੇ ਹੀ ਇੱਕ ਵਿਅਕਤੀ ਦਾ ਕਤਲ ਕੀਤਾ ਗਿਆ ਹੈ, ਜੋ ਕਿ ਪਿੰਡ ਦੀ ਇੱਕ ਮੁਹਿੰਮ ਦਾ ਸਾਥੀ ਸੀ, ਜੋ ਨਸ਼ਾ ਵਿਰੁੱਧ ਆਵਾਜ਼ ਚੁੱਕਦਾ ਸੀ ਅਤੇ ਹੁਣ ਉਸ ਦਾ ਵੀ ਜਿਹੜਾ ਕਤਲ ਕਰ ਦਿੱਤਾ ਗਿਆ। ਉੱਥੇ ਹੀ ਲੋਕਾਂ ਦੇ ਵੱਲੋਂ, ਪਿੰਡ ਵਾਸੀਆਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਜਿਸ ਵਿਅਕਤੀ ਦਾ ਕਤਲ ਕੀਤਾ ਗਿਆ ਹੈ ਉਹ ਜਿਹੜਾ ਬੜੇ ਉਸਦਾ ਜਿਹੜਾ ਪਰਿਵਾਰ ਹੈ ਬੜੀ ਹੀ ਮੰਦੀ ਹਾਲਤ ਦੇ ਵਿੱਚ ਗੁਜ਼ਾਰਾ ਕਰ ਰਿਹਾ ਹੈ, ਜਿਸ ਕਰਕੇ ਉਹਨਾਂ ਦੇ ਵੱਲੋਂ ਮੁਆਵਜ਼ੇ ਦੀ ਵੀ ਮੰਗ ਕੀਤੀ ਗਈ ਹੈ। ਪਰ ਵੱਡੀ ਵਾਰਦਾਤ ਕਿਹਾ ਜਾ ਸਕਦਾ ਹੈ, ਜਿੱਥੇ ਦਿਨ ਦਿਹਾੜੇ ਸੈਰ ਕਰਨ ਗਏ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਜਿਹੜਾ ਹੈ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਪੁਲਿਸ ਨੇ ਅਣਪਛਾਤਿਆਂ ਦੇ ਖਿਲਾਫ ਜਿਹੜਾ ਮਾਮਲਾ ਵੀ ਦਰਜ ਕਰ ਲਿਆ ਹੈ ਤੇ ਦੋਸ਼ੀਆਂ ਦੀ ਭਾਲ ਵੀ ਸ਼ੁਰੂ ਕਰਤੀ ਹੈ। ਹੋਰ ਵੀ ਕੀ ਕੁਝ ਇਸ ਮਾਮਲੇ ਦੇ ਵਿੱਚ ਕਹਿਣਾ ਹੈ ਪਿੰਡ ਵਾਸੀਆਂ ਤੇ ਪੁਲਿਸ ਕਰਮਚਾਰੀ ਦਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇਹ ਦੁੱਖ ਦੀ ਘੜੀ ਆ, ਕਿਉਂਕਿ ਸਾਡੇ ਕਮਿਊਨਿਸਟ ਪਾਰਟੀ ਦੇ ਔਰ ਨਸ਼ਾ ਛੁਡਾਊ ਫਰੰਟ ਦੇ ਸਰਗਰਮ ਮੈਂਬਰ ਗੁਰਮੇਲ ਰਾਮ ਜੀ, ਸਾਬਕਾ ਸਰਪੰਚ ਲਖਨਪਾਲ, ਜਿਹੜੇ ਕਿ ਕੱਲ੍ਹ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕਤਲ ਕਰ ਦਿੱਤੇ ਗਏ ਆ। ਅੱਜ ਅਸੀਂ ਉਸ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਇੱਥੇ ਇਕੱਤਰ ਹੋਏ ਆ ਔਰ ਮੰਗ ਕਰਦੇ ਸਰਕਾਰਾਂ ਕੋਲੋਂ ਕਿ ਇਹੋ ਜਿਹੜੇ ਜਿਹੜੇ ਕਤਲ ਆ, ਇਹ ਨਸ਼ੇ ਵਾਲੇ ਕਰ ਸਕਦੇ, ਲੁੱਟਾਂ ਖੋਹਾਂ ਵਾਲੇ ਕਰਦੇ ਆ। ਔਰ ਸਰਕਾਰ ਨੂੰ ਵੀ ਸਾਡੀ ਅਪੀਲ ਆ ਕਿ ਇਹਨਾਂ ਨੂੰ ਥੋੜ੍ਹੀ ਜਿਹੀ ਨੱਥ ਪਾਈ ਜਾਵੇ, ਕਿਉਂਕਿ ਇੱਥੇ ਸਾਡੇ ਗੁਆਂਢੀ ਪਿੰਡ ਵਿੱਚ ਜਿਹੜਾ ਨਸ਼ਾ ਆ, ਚਿੱਟਾ ਆ, ਲਖਨਪਾਲ ਦੇ ਵਿੱਚ ਸ਼ਰੇਆਮ ਵਿਕ ਰਿਹਾ। ਔਰ ਅਸੀਂ ਕੋਸ਼ਿਸ਼ ਕਰਦੇ ਆ ਵੀ ਇੱਥੋਂ ਜਿਹੜਾ ਇਹ ਧੰਦਾ, ਜਿਹੜਾ ਇਹਨਾਂ ਦਾ ਨਜਾਇਜ਼ ਧੰਦਾ ਹੈ, ਬੰਦ ਕੀਤਾ ਜਾਵੇ। ਪਰ ਕੀ ਕਰੀਏ, ਜਿੰਨੀ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਇਸ ਕੰਮ ਇਸ ਕੰਮ ਨੂੰ ਬੰਦ ਕਰਨ ਲਈ, ਪ੍ਰਸ਼ਾਸਨ ਸਾਡੀ ਉਨੀ ਮਦਦ ਨਹੀਂ ਕਰ ਰਿਹਾ। ਇਹ ਸਾਡੀ ਬੇਨਤੀ ਹੈ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਕਿ ਸਾਡੇ ਇਹਨਾਂ ਪਿੰਡਾਂ ਵਿੱਚੋਂ ਜਿਹੜੇ ਨਸ਼ੇ ਦੇ ਸੌਦਾਗਰ ਆ, ਉਹਨਾਂ ਨੂੰ ਨੱਥ ਪਾਈ ਜਾਵੇ, ਉਹਨਾਂ ਨੂੰ ਖਦੇੜਿਆ ਜਾਵੇ। ਇਹ ਸਾਡੀ ਪੰਜਾਬ ਸਰਕਾਰ ਨੂੰ ਬੇਨਤੀ ਆ। ਇਹੋ ਜਿਹੇ ਕਤਲ ਜਿਹੜੇ ਆ, ਇਹ ਦੋ ਕਤਲ ਸਾਡੇ ਪਿੰਡ ਵਿੱਚ ਹੋ ਗਏ ਆ। ਸਾਨੂੰ ਖਦਸ਼ਾ ਆ ਵੀ ਅਗਾਂਹ ਇਹ ਹੋਰ ਵੀ ਵੱਧ ਸਕਦੇ ਆ। ਸੋ ਸਰਕਾਰ ਸਾਡੀ ਮਦਦ ਕਰੇ ਇਸ ਕੰਮ ਦੇ ਵਿੱਚ। ਅਸੀਂ ਸਰਕਾਰ ਦੀ ਮਦਦ ਕਰਨ ਨੂੰ ਤਿਆਰ ਆ, ਜਿੰਨੇ ਜੋਗੇ ਆ ਅਸੀਂ ਕਰਾਂਗੇ। ਔਰ ਇਹ ਸਾਡੇ ਪਿੰਡਾਂ 'ਚੋਂ ਨਸ਼ੇ 'ਤੇ ਪਹਿਲਾਂ ਠੱਲ੍ਹ ਪਾਈ ਜਾਵੇ। ਇਹ ਜਿਹੜੇ ਕਤਲ ਆ, ਲੁੱਟਾਂ ਖੋਹਾਂ ਆ, ਜਾਂ ਹੋਰ ਜਿਹੜੇ ਸਾਡੇ ਟਰਾਂਸਫਾਰਮਰ ਲਹਿੰਦੇ ਆ, ਸਟਾਰਟਰ ਲਹਿੰਦੇ ਆ, ਇਹ ਤਾਂ ਹੀ ਬੰਦ ਹੋ ਸਕਦੇ ਆ ਜੇ ਸਾਡੇ ਪਿੰਡਾਂ ਵਿੱਚੋਂ ਨਸ਼ੇ ਦੇ ਲੋਕ ਜਿਹੜੇ ਆ ਇਹ ਆਉਣੋਂ ਬੰਦ ਹੋ ਜਾਣ, ਨਸ਼ਾ ਵਿਕਣੋਂ ਬੰਦ ਹੋ ਜਾਵੇ। ਹਾਂ, ਠੀਕ ਆ, ਕੁਛ ਲੋਕ ਉਹਨਾਂ ਦੀ ਵੀ ਮਦਦ ਕਰਦੇ ਆ, ਅਸੀਂ ਕਿਸੇ ਗੱਲ ਤੋਂ ਗੁਰੇਜ਼ ਨਹੀਂ ਕਰਦੇ, ਭਾਵੇਂ ਉਹ ਸਾਨੂੰ ਮਾੜਾ ਕਹਿਣ, ਚੰਗਾ ਕਹਿਣ, ਪਰ ਜਿਹੜੀ ਗੱਲ ਅਸਲੀ ਆ, ਸੱਚੀ ਆ, ਉਹ ਅਸੀਂ ਜ਼ਰੂਰ ਕਰਾਂਗੇ। ਇਹ ਸਰਕਾਰ ਨੂੰ ਸਾਡੀ ਬੇਨਤੀ ਆ ਕਿ ਇੱਥੇ ਨੱਥ ਪਾਈ ਜਾਵੇ, ਨਸ਼ਾ ਬੰਦ ਕੀਤਾ ਜਾਵੇ। ਅਸੀਂ ਬੜੇ ਧੰਨਵਾਦੀ ਹੋਵਾਂਗੇ।
ਇਹ ਸਾਡੇ ਜਿਹੜੇ ਗੁਰਮੇਜ ਰਾਮ ਜੀ, ਜਿਹੜੇ ਪਿੰਡ ਦੇ ਸਾਬਕਾ ਸਰਪੰਚ ਆ ਔਰ ਜਿਹੜਾ ਸਾਡਾ ਨਸ਼ਾ ਵਿਰੋਧੀ ਫਰੰਟ ਆ, ਉਹਦੇ ਇੱਕ ਮੈਂਬਰ ਸੀਗੇ। ਔਰ ਬੜੇ ਦੁੱਖ ਨਾਲ ਇਹ ਗੱਲ ਕਹਿਣੀ ਪੈ ਰਹੀ ਆ ਕਿ ਅੱਜ ਇਹ ਦੂਸਰਾ ਕਤਲ ਹੋਇਆ ਆ। ਪਹਿਲਾਂ ਵੀ ਸਾਡਾ ਨਸ਼ਾ ਵਿਰੋਧੀ ਫਰੰਟ ਦਾ ਜਿਹੜਾ ਆ ਸਾਥੀ ਜਿਹੜਾ ਆ ਇੱਕ ਕਤਲ ਹੋਇਆ ਸੀਗਾ। ਅੱਜ ਇਹ ਦੂਸਰਾ ਜਿਹੜਾ ਆ ਕਤਲ ਜਿਹੜਾ ਆ ਨਸ਼ਾ ਵਿਰੋਧੀ ਫਰੰਟ ਦੇ ਸਾਡੇ ਮੈਂਬਰ ਦਾ ਹੋਇਆ ਆ। ਔਰ ਅਸੀਂ ਉੱਚ ਅਧਿਕਾਰੀਆਂ ਕੋਲੋਂ ਜਿੱਥੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਣ ਦੀ ਮੰਗ ਕਰਦੇ ਆ, ਤੇ ਨਾਲ ਹੀ ਅਸੀਂ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਇਹ ਜਿਹੜਾ ਪਰਿਵਾਰ ਆ, ਇਹ ਆਰਥਿਕ ਤੌਰ ਦੇ ਉੱਤੇ ਬੜਾ ਪਛੜਿਆ ਪਰਿਵਾਰ ਆ। ਅਸੀਂ ਚਾਹੁੰਦੇ ਹਾਂ ਕਿ ਇਸ ਪਰਿਵਾਰ ਦੀ, ਜਿਵੇਂ ਪਹਿਲਾਂ ਸਾਡੇ ਸਾਥੀ ਦਾ ਕਤਲ ਹੋਇਆ ਸੀ, ਏਡੀਸੀ ਸਾਹਿਬ ਆਣ ਕੇ ਇੱਥੇ ਪੰਜ ਲੱਖ ਰੁਪਏ ਦੀ ਜਿਹੜੀ ਆ ਗ੍ਰਾਂਟ ਦੇ ਕੇ ਗਏ ਸੀ, ਕਿਉਂਕਿ ਇਹ ਜਿਹੜਾ ਕਤਲ ਆ, ਇਹ ਵੀ ਜਿਹੜਾ ਨਸ਼ਾ ਵਿਰੋਧੀ ਫਰੰਟ ਦੇ ਸਾਡੇ ਮੈਂਬਰ ਦਾ ਕਤਲ ਹੋਇਆ ਆ, ਜਿਹੜਾ ਉਹਨਾਂ ਦੀਆਂ ਅੱਖਾਂ ਦੇ ਵਿੱਚ ਰੜਕਦਾ ਸੀ। ਇਹਦੇ ਲਈ ਅਸੀਂ ਚਾਹੁੰਦੇ ਹਾਂ ਉਸ ਪਰਿਵਾਰ ਦੀ ਆਰਥਿਕ ਮਦਦ ਕੀਤੀ ਜਾਵੇ ਔਰ ਕਾਤਲਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਤੇ ਪਿੰਡ ਦੇ ਵਿੱਚ ਇਹ ਜਿਹੜੇ ਲੋਕ ਜਿਹੜੇ ਆ ਨਸ਼ਾ ਵੇਚਦੇ ਆ ਜਾਂ ਉਹਨਾਂ ਨੂੰ ਜਿਹੜੀ ਆ ਉਹਨਾਂ ਦਾ ਪ੍ਰਬੰਧ ਕਰਦੇ ਆ ਰਹਿਣ ਦਾ ਜਾਂ ਉਹਨਾਂ ਦੀ ਮਦਦ ਕਰਦੇ ਆ, ਉਹਨਾਂ ਦੇ ਵੀ ਅਸੀਂ ਚਾਹੁੰਦੇ ਆ ਵੀ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਅੱਜ ਨਸ਼ਾ ਵਿਰੋਧੀ ਫਰੰਟ ਵੱਲੋਂ ਅਸੀਂ ਜਿਹੜੇ ਆ ਸਖਤ ਸ਼ਬਦਾਂ ਨਾਲ ਨਿੰਦਾ ਵੀ ਕਰਦੇ ਆ ਔਰ ਮੰਗ ਵੀ ਕਰਦੇ ਆ ਕਿ ਜਿਹੜੇ ਕਾਤਲਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਨੂੰ ਜਿਹੜੀਆਂ ਸਜ਼ਾਵਾਂ ਦਿੱਤੀਆਂ ਜਾਣ।
ਕਾਮਰੇਡ ਸਾਹਿਬ, ਜਿਹੜਾ ਪਹਿਲਾ ਕਤਲ ਹੋਇਆ ਹੈ ਰਾਮ ਗੋਪਾਲ ਜੀ ਨਾਲ, ਉਹਨਾਂ ਦੇ ਜਿੰਨੇ ਕਾਤਲ ਸੀਗੇ ਸਾਰੇ ਫੜ ਚੁੱਕੇ ਨੇ?
ਜਿਹੜੇ ਪਹਿਲਾਂ ਵੀ ਰਾਮਪਾਲ ਜੀ ਦਾ ਕਤਲ ਹੋਇਆ ਸੀ, ਉਹਦੇ ਵਿੱਚੋਂ ਵੀ ਅਜੇ ਪੂਰੇ ਜਿਹੜੇ ਬੰਦੇ ਆ, ਜਿਹੜੇ ਐਫ ਆਈ ਆਰ ਦੇ ਵਿੱਚ ਬਾਈ ਨੇਮ ਦਰਜ ਆ, ਉਹ ਸਾਰੇ ਅਜੇ ਫੜ ਨਹੀਂ ਹੋਏ। ਇਹਦੇ ਲਈ ਅਸੀਂ ਚਾਹੁੰਦੇ ਆ ਕਿ ਜਿਹੜੇ ਪਹਿਲਾਂ ਵੀ ਮਰਡਰ ਦੇ ਵਿੱਚ ਜਿਹੜੇ ਸ਼ਾਮਲ ਸੀ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਤੇ ਜਿਹੜਾ ਦੂਜਾ ਇਹ ਮਰਡਰ ਹੋਇਆ ਆ, ਇਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇਹੋ ਜਿਹੀ ਘਟਨਾ ਜਿਹੜੀ ਆ ਹੋਰ ਨਾ ਵਾਪਰ ਸਕੇ।
ਅਹ ਕਿਤੇ ਨਾ ਕਿਤੇ ਅਹ ਤੁਹਾਨੂੰ ਲੱਗਦਾ ਹੈ ਕਿ ਪੁਲਿਸ ਦੀ ਇਹ ਜਿਹੜੀ ਗਸ਼ਤ ਹੈ ਘੱਟ ਹੈ ਜਾਂ ਪੁਲਿਸ ਪ੍ਰਸ਼ਾਸਨ ਦੀ ਕੋਈ ਕਮੀ ਹੈ?
ਦੇਖੋ ਜੀ, ਜਿਵੇਂ ਪਿੰਡ ਦੇ ਲੋਕ ਦੱਸਦੇ ਆ ਕਿ ਸਕੂਟਰ ਮੋਟਰਸਾਈਕਲਾਂ ਦੇ ਉੱਤੇ ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਲੋਕ ਆਉਂਦੇ ਆ, ਜਾਂਦੇ ਆ। ਉਹ ਹੁਣ ਆਪਣੇ ਪਿੰਡ ਦੇ ਵਿੱਚ ਜਾਂ ਘਰ ਦੇ ਵਿੱਚ ਰਹਿ ਕੇ ਨਹੀਂ, ਉਹ ਬਾਹਰ ਰਹਿ ਕੇ ਵੀ ਜਿਹੜਾ ਆ ਉਹ ਕੰਮ ਜਿਹੜਾ ਆ ਉਹਨਾਂ ਦਾ ਲਗਾਤਾਰ ਜਿਹੜਾ ਉਹ ਜਾਰੀ ਆ।
ਕੱਲ ਸ਼ਾਮ ਲਖਨਪਾਲ ਤੋਂ ਪੰਡੋਰੀ ਨੂੰ ਕੱਚਾ ਇੱਕ ਰਸਤਾ ਜਾਂਦਾ, ਉੱਥੇ ਗੁਰਮੇਲ ਰਾਮ ਨਾਂ ਦੇ ਬਜ਼ੁਰਗ ਸੈਰ ਕਰਨ ਜਾਣ ਡਏ ਸੀਗੇ ਤੇ ਉਹਨਾਂ ਨੂੰ ਕਿਸੇ ਅਣਪਛਾਤੇ ਬੰਦਿਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਸੱਟਾਂ ਮਾਰਤੀਆਂ, ਜਿਹਦੇ ਨਾਲ ਉਹਨਾਂ ਦੀ ਡੈਥ ਹੋ ਗਈ ਹੈ। ਤੇ ਜਿਸ ਸੰਬੰਧੀ ਇੱਕ ਸੌ ਚੁਤਾਲੀ ਨੰਬਰ ਪਰਚਾ ਤਿੰਨ ਸੌ ਦੋ ਅੰਡਰ ਸੈਕਸ਼ਨ ਦੇ ਤਹਿਤ ਦਰਜ ਕਰ ਲਿਆ ਨਾਮਲੂਮ ਵਿਅਕਤੀਆਂ ਦੇ ਖਿਲਾਫ ਤੇ ਟੀਮਾਂ ਲੱਗੀਆਂ ਸਾਰੇ ਪਾਸੇ, ਜਿੱਦਾਂ ਕੋਈ ਆਊਟਪੁੱਟ ਆਉਂਦੀ ਉਹਦੇ ਮੁਤਾਬਕ ਕਾਰਵਾਈ।
ਤੇ ਕਿਹੜੀ ਧਾਰਾ ਨਾਲ?
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।